ਵੇਖੋ ਇਹ ਟਕਰਾ ਤਾਂ ਹੋਣਾ ਹੀ ਸੀ ਜੀ ਇਹ ਕੋ ਸਾਡੇ ਵਾਸਤੇ ਨੰਗੀ ਗੱਲ ਨਹੀਂ ਸੰਤ ਪਹਿਲਾਂ ਹੀ ਪਤਾ ਹੈ ਠੀਕ ਦਾ ਪਰ ਟਕਰਾ ਨੂੰ ਅਸੀਂ ਸ਼ਾਂਤੀਪੂਰਕ ਉਹਨੂੰ ਅੱਗੇ ਵੰਗੋ ਜਿਵੇਂ ਪਿਛਲੀ ਵਾਰ ਤੋੜਿਆ ਸੀ ਓਵੇਂ ਬੈਰੀਅਰ ਤੋੜਦੇ ਹੋਏ ਦਿੱਲੀ ਜਾਵਾਂਗੇ ਜੀ ਏਵੇਂ ਸਾਡੀ ਸੰਗਤ ਜਿਵੇਂ ਅੱਗੇ ਅੱਗੇ ਪਿੱਛੇ ਹੁੰਦੀ ਅੱਗੇ 10 ਕੋਈ 20 ਮੁੜੇ ਵੀ ਜਾਵੜੇ ਐ ਲਗਾਤਾਰ ਚੱਲਦੀ ਰਹੋਗੇ ਪਿੰਡਾਂ 'ਚ ਕਮੇਟੀਆਂ ਬਣ ਗਈਆਂ ਉਸ ਦੇ ਹਿਸਾਬ ਨਾਲ ਪਿੱਛੋਂ ਜੇ ਕੋਈ ਰਾਸ਼ਨ ਪਾਣੀ ਦੀ ਘਾਟ ਪਊਗੀ ਉਹ ਵੀ ਪੂਰੀ ਹੁੰਦੀ ਰਹੂਗੀ ਅੱਜ ਕਿੰਨੀਆਂ ਟਰਾਲੀਆਂ ਥੋੜੀ ਚੱਲਦੀਆਂ ਅੱਜ 12 ਟਰਾਲੀਆਂ ਨੇ ਆਵਗੀਆਂ ਕੁਝ ਰਾਜਨੀਤਿਕ ਜਥੇਬ ਬਈ ਜਿਨ੍ਹਾਂ ਨੇ ਬਾਈਕਟ ਕੀਤਾ ਸੀ ਉਹਨਾਂ ਚੋ ਹੌਲੀ ਹੌਲੀ ਆ ਰਹੇ ਆ ਰਾਤ ਜਿੱਥੇ ਬੰਦੀ ਮੰਗੀਤ ਰਾਏ ਦੀ ਆ ਗਈ ਬਾਬਾ ਸ਼ੰਗਰਚ ਕਮੇਟੀ ਦੋ ਤਿੰਨ ਰਾਤ ਤੋ ਹੋਰ ਗੱਲਬਾਤ ਚੱਲ ਜਾਈ ਜਾਂਦੀ ਸੀ 16 ਤਰੀਕ ਤੋਂ ਪਹਿਲਾਂ ਪਹਿਲਾਂ ਲਗਭਗ ਅਧੀਆਂ ਜਿੱਥੇ ਬੰਦੀਆਂ ਸ਼ਾਮਲ ਹੋ ਜਾਂਦੀਆਂ ਪਿਕਨੇਸ ਨਾਲ ਦੂਜੇ ਸੇਟਾਂ ਨਾਲ ਵੀ ਤੁਹਾਡੇ ਐਸਕੇ ਅੱਗੇ ਨਾਲ ਵੀ ਜ਼ਿਆਦੇ ਸਾਡੀਆਂ ਮੀਟਿੰਗਾਂ ਕਰਨਾਟਕਾ ਚ ਪ੍ਰਧਾਨਗੀ ਗਿਆਏ ਆ ਹਰਿਆਣਾ ਅੱਗੇ ਨਾਲ ਵੀ ਸਾਡੇ ਨਾਲ ਜ਼ਿਆਦੇ ਆ ਸਰ ਪਿਛਲੇ ਪਿਛਲੇ ਵਾਰੀ ਨਾਲੋਂ ਐਸ ਵਾਰ ਹਾਲਾਤ ਉਲਟ ਨੇ ਕਿਉਂਕਿ ਐਸ ਵਾਰ ਜਿਹੜਾ ਕਾਫੀ ਉਖਤਾ ਪ੍ਰਬੰਧ ਜਿਹੜੇ ਹਰਿਆਣਾ ਪੁਲਸ ਵੱਲੋਂ ਕੀਤੇ ਗਏ ਜਿਹੜਾ ਪ ਸਰਕਾਰ ਨੂੰ ਵੀ ਪਤਾ ਲੱਗ ਗਿਆ ਸੀ ਆ ਵੀ ਆਇਆ ਸੇ ਮਜ਼ਬੂਤ ਕਰੀਏ ਸਾਨੂੰ ਵੀ ਕਿਸਾਨਾਂ ਨੂੰ ਵੀ ਪਤਾ ਲੱਗ ਗਿਆ ਵੀ ਆਏ ਤੋੜ ਲਈਦਾ ਦੋਨੇ ਧਿਰਾਂ ਨੇ ਆਪੋ ਆਪਣੇ ਪ੍ਰਬੰਧ ਕਰੇ ਹੋਏ ਆ ਇਹਦੇ ਕੋਈ ਮਾੜੀ ਗੱਲ ਨਹੀਂ ਠੀਕ ਹੈ ਅਸੀਂ ਉਹਨੇ ਜਿਆਦਾ ਸਿੱਖਾਂਗੇ ਜਿੰਨੇ ਜਿਆਦਾ ਤੋੜਾਂਗੇ ਸਰ ਰਾਸ਼ਨ ਦੀ ਗੱਲ ਕੀਤੀ ਜਾਂਦੀ ਹੈ ਕਿ ਵੈਸੇ ਵਰਤ ਜਿਹੜਾ ਲੰਮਾ ਸੰਘਰਸ਼ੇ ਫਿਰ ਜਾਰੀ ਰਹੇਗਾ ਉਹਨਾਂ ਦੇ ਕਿ ਪਿੰਡਾਂ ਚੋਂ ਰਾਸ਼ਨ ਵੀ ਜਿਹੜਾ ਲਗਾਤਾਰ ਜਿਹੜਾ ਕਟੀਆਂ ਪੱਧਰ ਹਾਂ ਰਾਸ਼ਨ ਅਸੀਂ 6 ਮਹੀਨਿਆਂ ਦਾ ਲੈ ਕੇ ਚੱਲੇ ਆ ਜੀ ਤੇਲ ਪਾਣੀ ਤੇਲ ਵੀ ਸਾਡੇ ਕੋਲੇ ਦਿੱਲੀ ਤੱਕ ਜਾਣ ਦਾ ਸਾਡੀਆਂ ਟਰਾਲੀਆਂ ਕਿ ਮੌਜੂਦ ਆ ਮੋਕੇ ਸਾਨੂੰ ਪਤਾ ਲੱਗਾ ਪੈਟਰੋਲ ਪੰਪ ਵਾਲਿਆਂ ਨੂੰ ਹਿਦੇਕਾ ਕਰੀਆਂ ਆ ਟਰੈਕਟਰ ਵਾਲਿਆਂ ਨੂੰ ਤੇਲ ਨਾ ਪਾਇਆ ਜਾਵੇ। ਜੇ ਕੁਝ ਨਾਸ਼ਕ ਸਾਡਾ ਮਕੂਵਤ ਅੱਗੇ ਨੂੰ ਸਾਡੀ ਮੀਂਹ ਦੁਆਰਾ ਚੱਲਦੀ ਰਹੇ ਨਾ ਪੁੱਛੋ ਫਿਰ ਸਪਲਾਈ ਚੱਲਦੀ ਰਹੂ। ਤੇ ਦੇਖੋ ਜਿਹੜਾ ਸੰਘਰਸ਼ ਵਿੱਟਿਆ ਇਹ ਅਸੀਂ ਕਿਉਂ ਵਿੱਟਿਆ ਦੋਸਤ ਆਪਣਾ 2 ਸਾਲ ਹੋ ਗਏ। ਇਹੀ ਸੰਘਰਸ਼ੀ ਤੋਂ ਚੱਲਿਆ ਸੀਗਾ। ਤਾਂ ਕੇਂਦਰ ਦੀ ਸਰਕਾਰ ਨੇ ਸਾਡੇ ਨਾਲ ਸਾਰੀਆਂ ਮੰਗਾਂ ਦੇ ਉੱਤੇ ਸਮਝੀ ਬਣਾਈ ਸੀ, ਬਣਈਆਂ ਸੀ ਕਿ ਥੋੜੀਆਂ ਜਾਇਜ਼ ਮੰਗਾਂ ਸੀ ਉਹਨਾਂ ਨੂੰ ਲਾਗੂ ਕਰਾਂਗੇ। ਤਾਂ ਇਹ 2 ਸਾਲ ਬਾਅਦ ਇਹ ਸਰਕਾਰ ਮੁੱਕਰ ਗਈ। ਐਮਐਸਬੀ ਦਾ ਕੋਈ ਕਾਨੂੰਨ ਬਣਾਇਆ ਨਾ ਕਰਜਾ ਮੁਆ ਆ ਕੋਈ ਪਰਦੇ ਰਾਤ ਰੱਤ ਹੋਇਆ ਨਾ ਲੇ ਗੀਮਪਰ ਖੀਰੀਆ ਕੋਈ ਹੋ ਨਿਭੜਿਆ ਤਿਆਰ ਕਰਕੇ ਸਾਨੂੰ ਦੁਬਾਰਾ ਇਹ ਸਨਅਖੇ ਵੜਨਾ ਤੇ ਕੀ ਲੱਗਦਾ ਕਿ ਅਗਲੀ ਰਣਨੀਤੀ ਕੀ ਹੋਏਗੀ ਕਿਉਂਕਿ ਇਸ ਵਾਰ ਸਰਕਾਰਾਂ ਸਖਤ ਨੇ ਉਹਨਾਂ ਨੇ ਕੋਸ਼ਿਸ਼ ਹੈ ਕਿ ਨਾ ਦਿੱਲੀ ਨਾ ਪਹੁੰਚਾ ਰਣਨੀਤੀ ਜਿਵੇਂ ਪਹਿਲੇ ਸਾਡੇ ਪ੍ਰਧਾਨ ਦੀ ਦੱਸ ਸਕੇ ਵੀ ਅਸੀਂ ਅੱਗੇ ਤਾਂ ਅਸੀਂ ਕੱਲਾ ਪੰਜਾਬ ਬਾਅਦ ਚ ਹਰਿਆਣਾ ਸਾਡੇ ਨਾਲ ਰਲਿਆ ਸੀ ਇਸ ਵਾਰੀ ਸਾਡੀ ਜਿਹੜੀ ਉਹ ਤਸੀਂ ਤਾਕਤ ਜਿਹੜੀ ਬਣਾਈ ਹੈ ਜਿਵੇਂ ਆਪਣਾ ਯੂਪੀ ਆਪਣਾ ਕਰਨਾਟਕ ਆਧਵਪ੍ਰਦੇਸ਼ ਰਾਜਸਥਾਨ ਕਾਫੀ ਸਾਡੀਆਂ ਸਟੇਟਾਂ ਜਿਹੜੀਆਂ ਕੋਈ ਸਾਡੇ ਨਾਲ ਹੈ ਤੇ ਰਣਨੀਤੀ ਤਰੀ ਸਾਡੀ ਜਿਹੀ ਉਹ ਪਹਿਲਾਂ ਵਾਲੇ ਵਾਂਗੂ ਹੀ ਮੋਰਚਾ ਉਤੋਂ ਤੱਕਾ ਉਤੋਂ ਨਾ ਮਗੇ ਤਾਂ ਹੁਣ ਅਸੀਂ ਜਿਹੜਾ ਸਾਰਾ ਕੁਝ ਲਿਖਤੀ ਬਣਵਾ ਕੇ ਲਿਖਤੀ ਲੈ ਕੇ ਆਵਾਂਗੇ ਹਰ ਗੱਲਬਾਤ ਦੇ ਕਹਿ ਰਿਹਾ ਕਿ ਗੱਲਬਾਤ ਜਿਕੇ ਇਸ ਦਾ ਮਸਲਾ ਹੈ ਦੇਖੋ ਗੱਲਬਾਤ ਤੋਂ ਅਸੀਂ ਕਦੇ ਵੀ ਨਹੀਂ ਭੱਜੇ ਜੀ ਗੱਲਬਾਤ ਹੋ ਜਾਏਗੀ ਕੋਈ ਗੱਲ ਨਹੀਂ ਜਦੋਂ ਸੱਦਨ ਕੇ ਫਿਰ ਹੋ ਜਾਏਗੀ ਗੱਲਬਾਤ ਦਾ ਰਸਤਾ ਰੁਕਿਆ ਜਾਵੇ ਸ਼ਾਂਤਮਈ ਕੋਈ ਜਾਂਦਾ ਉਹਨੂੰ ਜਾਣ ਦਿੱਤਾ ਜਾਵੇ ਇਹ ਨਾਦਰਸ਼ਾਈ ਵਾਲਾ ਹੁਕਮਾ ਮੋਦੀ ਚਲਾ ਰਹੇ ਆ ਇੱਕ ਪਾਸੇ ਮੰਦਰ ਮੱਥਾ ਟੇਕ ਰਹੇ ਆ ਦੂਜੇ ਪਾਸੇ ਸਾਡੇ ਉੱਤੇ ਲਤੜ ਰਹੇ ਸਨ ਸਾਨੂੰ ਜਾਣਨ ਨਹੀਂ ਦਿੰਦੇ ਕੀ ਗੱਲ ਸਾਡਾ ਹੱਕ ਨਹੀਂ ਦਿੱਲੀ ਦੇ ਵਿੱਚ ਅਸੀਂ ਇੱਕ ਇੱਕ ਵੋਟ ਪੰਜਾਬ ਨੇ ਪਾਈ ਆ ਸਾਰੇ ਸੂਬਿਆਂ ਨੇ ਪਾਈ ਆ ਸਾਨੂੰ ਆਪਣੀ ਬੋਲੀ ਬੋਲਣ ਦਾ ਇਹਨਾਂ ਨੂੰ ਸੁਣਨ ਦਾ ਹੱਕ ਹੋਣਾ ਚਾਹੀਦਾ ਤੁਹਾਨੂੰ ਕਿਤੇ ਨਾ ਕਿਤੇ ਸਟੇਲ ਸਾਬ ਜਾਨਕੀ ਪੰਜਾਬ ਨੂੰ ਤੇ ਪੂਰੇ ਹਿੰਦੁਸਤਾਨ ਨੂੰ ਇੱਕ ਬਾਰਡਰ ਦੇ ਵਿੱਚ ਮੰਡ ਦਿੱਤਾ ਗਿਆ ਕਿਉਂ ਮੰਡ ਦਿੱਤਾ ਗਿਆ ਇਹ ਸਾਨੂੰ ਸਾਡਾ ਹੱਕ ਨਹੀਂ ਆ ਸਾਡਾ ਹੱਕ ਵੀ ਕੇਂਦਰ ਦੇ ਵਿੱਚ ਜਿੰਨੇ ਸਾਡੇ ਐਮਪੀ ਬਣਦੇ ਆ ਪੰਜਾਬ ਦੇ ਸਾਰਿਆਂ ਦਾ ਉਹਨਾਂ ਹੱਕ ਆ ਸਾਨੂੰ ਹੱਕ ਦੇਣਾ ਚਾਹੀਦਾ ਕਾਹਦੇ ਹੱਥ ਸਾਡੇ ਤੇ ਕਿੱਲ ਗੱਡੇ ਆ ਮੈਂ ਕੋਰਟ ਨੂੰ ਵੀ ਬੇਨਤੀ ਕਰਦਾ ਜੇ ਸਥਿਾਈ ਕਰਦੀ ਹੈ ਤੇ ਕਿਲ ਪੱਟੇ ਸਾਡੀ ਆਮ ਜਨਤਾ ਵੀ ਤੰਗ ਹੈ ਜਦੋਂ ਅਨਾਜ ਲੈਣਾ ਹੈ ਕਿਤੇ ਆਪਤਾ ਜਾਂਦੀ ਪੰਜਾਬ ਹੁੰਦਾ ਜਦੋਂ ਕਿਤੇ ਨਗਰਨ ਨੂੰ ਰੋਕਣਾ ਹੁੰਦਾ ਉਹਦੇ ਸਾਡੇ ਕਿਲ ਹੁੰਦੇ ਆ ਗੋਲੀ ਹੁੰਦੀ ਅਥਰੂ ਗੈਸ ਹੁੰਦਾ ਉਹ ਵੇਲਾ ਯਾਦ ਕਰਨ મોદી ਜੀ ਹਰੀ ਜਦੋਂ ਹਿੰਦੁਸਤਾਨ ਦੇ ਵਿੱਚੋਂ ਸਾਡੀਆਂ ਪਤੀ ਪਣਾ ਬੇਟੀਆਂ ਅਫਗਾਨੀ ਬੰਨ ਕੇ ਦਾਦਾ ਯਾਰ ਲੈ ਜਾਂਦਾ ਸੀ ਸਾਡੇ ਪੰਜਾਬੀ ਸ਼ਣ ਹੁੰਦੇ ਜੀ ਚਾਹੇ Hindu ਸੀ ਚਾਹੇ Musalman <muchas> ਸੀ ਸਾਡੇ ਨਾਲ ਸੰਯੋਗ ਦੀਨ ਬੜੀ